ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ। ਸਪਰੇਅ ਕਰਦੇ ਆਂ ਬਾਈ ਜੀ ਪ੍ਰਗਟ ਬਾਈ ਦੇ, ਕਿ ਜਿਹੜੇ ਬਾਈ ਟੂਸੇ ਕੱਚੇ ਆ ਹਨਾ, ਇੱਕ ਤਾਂ ਬਾਈ ਜਿਹੜੇ ਫੁੱਲ ਜੇ ਆ ਉਹ ਸਹੀ ਹੋ ਜਾਣਗੇ, ਤੇ ਇੱਕ ਬਾਈ ਜੀ ਜਿਹੜੇ ਕਾਲੇ ਟੀਂਡੇ ਹੋਏ ਪਏ ਆ ਉਹ ਖਰਾਬ ਨਹੀਂ ਹੋਣਗੇ, ਕਿਉਂਕਿ ਸਪਰੇਅ ਕਰਨੀ ਜ਼ਰੂਰੀ ਆ ਬਾਈ ਨਰਮੇ ਤੇ। ਆ ਜਿਹੜੇ ਬਾਈ ਫੁੱਲ ਤੁਹਾਨੂੰ ਦੀਂਹਦੇ ਆ ਨਾ ਮਾੜੇ ਮੋਟੇ, ਇਹ ਉੱਤੇ ਚਾਰ ਚਾਰ ਇਹ ਟੂਸੇ ਪੱਕ ਜਾਣਗੇ, ਤੇ ਜਿਹੜੇ ਕਾਲੇ ਟਿੰਡੇ ਹੋਏ ਪਏ ਆ ਤੇ ਉਹ ਮਤਲਬ ਵੀ ਸਹੀ ਹੋ ਜਾਣਗੇ, ਉਹਨਾਂ ਨੂੰ ਕਾਲੇ ਜ਼ਿਆਦੇ ਨਹੀਂ ਹੋਣਗੇ ਉਹ। ਇੱਕ ਇੱਕ ਸਪਰੇਅ ਜ਼ਰੂਰੀ ਆ ਬਾਈ ਜਿਹੜੇ ਜਿਹੜੇ ਕਿਸਾਨ ਭਰਾਵਾਂ ਨੇ ਨਰਮਾ ਬੀਜਿਆ। ਠੀਕ ਆ ਬਾਈ, ਸਪਰੇਅ ਜ਼ਰੂਰੀ ਆ ਬਾਈ, ਦੇਖੀ ਮਾੜਾ ਜਿਹਾ, ਸਪਰੇਅ ਜ਼ਰੂਰੀ ਆ ਨਾ। ਹੈਲੋ, ਉਹ ਫੋਨ ਆਇਆ ਬਾਈ, ਬਾਈ ਬਾਈ ਕੋਲੇ ਬੋਲੇ ਹੀ ਨਹੀਂ। ਹਾਂ ਹਾਂ, ਸੁਣਦੇ ਸੁਣਦੇ ਐ। ਕਰੋ ਬਾਈ ਜਿਹੜੇ ਜਿਹੜੇ ਕਿਸਾਨ ਭਰਾਵਾਂ ਨੇ ਨਰਮਾ ਬੀਜਿਆ ਬਾਈ। ਪਤਲੀ ਛੱਤ ਹੈ ਉਹ ਤੇ ਕੁਛ ਚਿੱਟਾ ਮੱਛਰ ਮਰ ਜੂਗਾ ਬਾਈ, ਜਿਹੜੇ ਚੁਗਣ ਵਾਲੇ ਭਰਾ ਹਨ ਉਹਨਾਂ ਦੇ ਬੱਚਿਆਂ ਦੇ ਨਾਲ ਲੜੂਗਾ ਬਾਈ ਯਾਰ। ਹੂੰ ਜ਼ਰੂਰ ਕਰੋ ਬਾਈ ਜੀ। ਪ੍ਰਗਟ ਬਾਈ ਕੋਲੇ ਚੌਦਾਂ ਪੰਦਰਾਂ ਕਿੱਲੇ ਨਰਮਾ ਬਾਈ ਹਨਾ, ਤੇ ਸਾਰੇ ਤੇ ਐਂ ਕਰੀ ਜਾਂਦੇ ਬਾਈ ਅਸੀਂ। ਜ਼ਰੂਰੀ ਹੈ ਬਾਈ ਸਪਰੇ। ਇਹ ਢੋਲ ਭਰਿਆ ਬਾਈ ਸਪਰੇ ਦਾ ਪੂਰਾ, ਕਿਉਂਕਿ ਨਾਲ ਤਾਂ ਮੱਛਰ ਮਰ ਜੂ, ਨਾਲੇ ਜਿਹੜੇ ਕਾਲੇ ਟਿੰਡੇ ਉਹ ਖਰਾਬ ਨਹੀਂ ਹੋਣਗੇ, ਤੇ ਜਿਹੜੇ ਉੱਤੇ ਟੂਸੇ ਐ ਫੁੱਲ ਮਾੜੇ ਮੋਟੇ ਹੈਗੇ ਆ ਪ੍ਰਮਾਤਮਾ ਨੇ ਲਾਏ ਆ, ਤੇ ਉਹ ਸਹੀ ਰਹਿਣਗੇ ਬਾਈ। ਨਰਮੇ ਤਾਂ ਬਾਈ ਹੈ ਤਾਂ ਘੱਟ ਹੀ, ਜਿਹੜੇ ਜਿਹੜੇ ਬਸ ਏਰੀਏ ਏਰੀਏ ਦੇ ਵਿੱਚ ਨਰਮਾ ਹੈਗਾ ਹਨਾ, ਤੇ ਇੱਕ ਸਪਰੇ। ਹਾਂਜੀ, ਉਹ ਵੀਰਾਂ ਨੂੰ ਦੱਸਦਾ ਵੀ ਮਾੜੇ ਮੋਟੇ ਟੂਸੇ ਤੇ ਜਿਹੜੇ ਟਿੰਡੇ ਲੱਗੇ ਆ ਉਹ ਸਹੀ ਹੋ ਜਾਣ। ਕਰ ਦਿਓ ਬਾਈ ਹਨਾ, ਜਾਣਕਾਰੀ ਸਹੀ ਲੱਗੀ ਤਾਂ ਬਾਈ ਦੱਸੋ ਕਮੈਂਟ ਕਰਕੇ ਵੀ ਕਿਵੇਂ ਲੱਗੀ।